ਅਗਲੀ ਗੱਲ ਦੇਖ ਲਿਓ, ਜਿੰਨੇ ਚਲਾਨ ਹੋਣਗੇ ਇੱਥੇ ਇੱਕ ਵੀ ਵੱਡੀ ਗੱਡੀ ਵਾਲਾ ਵੇ ਬੰਦਾ ਰੋਕ ਕੇ ਦਿਖਾ ਦੇਣ। 90% ਮੋਟਰਸਾਈਕਲ ਵਾਲੇ ਦੇ ਚਲਾਨ ਹੋਣਗੇ, ਇੱਥੋਂ ਤੱਕ ਰਿਕਸ਼ੇ ਵਾਲੇ ਦਾ ਵੀ ਕੱਟ ਦੇਣਗੇ। ਇੱਥੇ ਵੱਡੀ ਗੱਡੀ ਕੋਈ ਰੋਕਦੀ ਦਿਖਾ ਦਿਓ। ਲੈ ਆ ਜਾਂਦੀ ਆ ਸਕਾਰਪੀਓ, ਦਿਖਾ ਦੇ ਲੈ, ਆ ਰੋਕੋ ਇਹਨੂੰ, ਲੈ ਉਹ ਜਾਂਦੀ ਆ, ਆ ਫਿਲਮ ਲੱਗੀ ਆ, ਲੈ ਉਹ ਪਿੱਛੇ ਨੰਬਰ ਪਲੇਟ ਵੀ ਹੈ ਨਹੀਂ, ਲੈ ਰੋਕ ਲੈਣ। ਪੈਂਦੇ ਹੀ ਨਹੀਂ ਜਿਗਰਾ, ਪੈਂਦੇ ਹੀ ਨਹੀਂ, ਲੱਤਾਂ ਨਹੀਂ ਭਾਰ ਝੱਲਦੀਆਂ। ਅੱਜ ਜਗਰਾਵਾਂ ਦੇ ਵਿੱਚ 5 ਨੰਬਰ ਚੁੰਗੀ ਦੇ ਬਾਹਰ ਮੇਰੀ ਗੱਡੀ ਦੇ ਆਹ, ਚਲੋ ਮੈਂ ਮੰਨਦਾ ਜਾਲੀਆਂ ਲੱਗੀਆਂ ਹੋਈਆਂ ਸੀਗੀਆਂ, ਠੀਕ ਹੈ, ਆਹ ਮੇਰਾ ਇਹਨਾਂ ਨੇ ਚਲਾਨ ਕੀਤਾ ਗਾ। ਚਲੋ ਇਹਨਾਂ ਨੇ ਆਪਦਾ ਫਰਜ਼ ਨਿਭਾਤਾ, ਚਲਾਨ ਆਪਣਾ ਕਰਤਾ, ਕੋਈ ਗੱਲ ਨਹੀਂ, ਚਲਾਨ ਭੁਗਤ ਵੀ ਲਵਾਂਗੇ। ਮੈਂ ਮੰਨ ਲੈਣਾ ਚੱਲ ਮੇਰੀ ਗਲਤੀ ਆ ਭਾਈ, ਗੱਡੀ ਦੇ ਜਾਲੀਆਂ ਲੱਗੀਆਂ ਹੋਈਆਂ ਸੀ। ਜਾਲੀਆਂ ਕਿਉਂ ਲਾਈਆਂ, ਮੈਂ ਤੁਹਾਨੂੰ ਉਹਦਾ ਵੀ ਸਬੂਤ ਅਗਲਾ ਦੇ ਦਿੰਨਾ। ਆਹ ਮੇਰੀ ਪਹਿਲੀ ਦਰਖਾਸਤ ਆ ਮਾਣਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਹੋਈ, ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਨੇ ਜਿੱਦੇ ਬਾਈ ਸਿੱਧੂ ਮੂਸੇ ਵਾਲੇ ਦੀ ਬਰਸੀ ਸੀਗੀ, ਉਦੋਂ ਇੱਕ ਦਿਨ ਪਹਿਲਾਂ ਮੈਨੂੰ ਫੋਨ ਲਾ ਕੇ ਇਹਨਾਂ ਨੇ ਆਪ ਥਾਣੇ ਦੇ ਵਿੱਚ ਬੁਲਾਇਆ, ਆਪ ਮੇਰੇ ਤੋਂ ਦਰਖਾਸਤ ਲਿਖਾਈ ਵੀ ਤੈਨੂੰ ਥ੍ਰੈਟ ਆਉਂਦੇ ਆ, ਵੀ ਤੈਨੂੰ ਧਮਕੀਆਂ ਆਉਂਦੀਆਂ ਨੇ, ਦਰਖਾਸਤ ਲਿਖ ਕੇ ਜਾ ਪੁੱਤ, ਜਿਹੜੇ ਬੰਦੇ ਤੈਨੂੰ ਥ੍ਰੈਟ ਦਿੰਦੇ ਆ ਕਾਰਵਾਈ ਕਰਾਂਗੇ। ਆਹ ਮੈਂ ਦਰਖਾਸਤ ਦੇ ਕੇ ਆਇਆ, ਕੋਈ ਕਾਰਵਾਈ ਨਹੀਂ ਹੋਈ ਉਸ ਬੰਦੇ ਤੇ। ਬਸ ਇਦੂ ਬਾਅਦ ਚੋਂ ਕੌਣ ਪੁੱਛਦਾ, ਤੁਹਾਨੂੰ ਪਤਾ ਹੀ ਆ। ਉਦੋਂ ਬਾਅਦ ਚੋਂ ਆ ਦੂਜੀ ਦਰਖਾਸਤ, ਠੀਕ ਹੈ, ਦੂਜੀ ਦਰਖਾਸਤ ਆ, ਨਾਲ ਸਾਰਾ ਕੁਝ ਲਾਇਆ ਉਹਨਾਂ ਦੇ WhatsApp ਤੇ ਜਿਹੜੀਆਂ ਉਹਨਾਂ ਨੇ ਧਮਕੀਆਂ ਦਿੱਤੀਆਂ, ਗੱਡੀ ਦਾ ਜਿਹੜਾ ਨੁਕਸਾਨ ਕੀਤਾ, ਸਾਰਾ ਕੁਝ ਲਾਇਆ ਮੈਂ। ਚਲੋ ਜੀ, ਕੋਈ ਕਾਰਵਾਈ ਨਹੀਂ ਹੋਈ। ਆਹ ਆ ਗਈ ਤੀਜੀ ਦਰਖਾਸਤ ਐਸਐਸਪੀ ਸਾਹਿਬ ਦੇ। ਆਹ ਦੇਖ ਲਓ, ਆਹ ਦਰਖਾਸਤਾਂ ਦੇ ਥੱਬੇ ਚੱਕੀ ਫਿਰਦਾ ਮੈਂ। ਆਹ ਨੰਬਰ ਆ ਤਹਾਂ ਵੀ, ਆਹ ਨੰਬਰਾਂ ਤੋਂ ਹੀ ਧਮਕੀਆਂ ਆਉਂਦੀਆਂ ਨੇ, ਕੋਈ ਕਾਰਵਾਈ ਨਹੀਂ। ਤੇ ਆਹ ਫਿਲਮ ਲੱਗੀ ਆ, ਜਾਲੀ ਲੱਗੀ ਆ, ਮਿੰਟ ਦੇ ਵਿੱਚ ਚਲਾਨ ਕੱਟ ਕੇ ਮੇਰੇ ਹੱਥ 'ਚ ਫੜਾਤਾ ਵੀ ਭਾਈ ਚਲਾਨ ਕਰਕੇ ਵੀ ਆਪਦਾ ਭਰ ਕੇ ਆ। ਮੈਨੂੰ ਤੁਸੀਂ ਐਂ ਦੱਸੋ, ਹੁਣ ਆਮ ਬੰਦਾ ਜਾਵੇ ਤਾਂ ਕਿੱਥੇ ਜਾਵੇ? ਹੁਣ ਕੱਲ ਨੂੰ ਜੇ ਮੈਨੂੰ ਕੁਛ ਹੁੰਦਾ, ਜੇ ਕੱਲ ਨੂੰ ਥ੍ਰੈਟ ਇੰਨੇ ਆਏ ਆ, ਮੈਨੂੰ ਪਤਾ ਇੱਕ ਨਾ ਇੱਕ ਦਿਨ ਮੇਰਾ ਕਿਸੇ ਨੇ ਕੰਮ ਕਰ ਜਾਣਾ। ਜੇ ਮੈਨੂੰ ਕੱਲ ਨੂੰ ਕੁਛ ਹੁੰਦਾ ਤਾਂ ਪੰਜਾਬ ਪੁਲਿਸ ਆ ਜਿਹੜੀ ਉਹ ਜ਼ਿੰਮੇਵਾਰ ਹੋਊਗੀ। ਜਿਨ੍ਹਾਂ ਕੋਲ ਮੈਂ ਆ ਦਰਖਾਸਤਾਂ ਲਿਖਾਈਆਂ ਹੋਈਆਂ ਨੇ, ਜਿਨ੍ਹਾਂ ਕੋਲੇ ਮੇਰੀਆਂ ਦਰਖਾਸਤਾਂ ਪਈਆਂ ਨੇ, ਉਹ ਅਫਸਰ ਆ ਜਿਹੜੇ ਉਹ ਜ਼ਿੰਮੇਵਾਰ ਹੋਣਗੇ। ਸਹੁੰ ਲੱਗੇ ਦਿਲ ਤੇ ਪੱਥਰ ਰੱਖ ਕੇ ਅੱਜ ਮੈਂ ਇਹ ਵੀਡੀਓ ਬਣਾ ਰਿਹਾ। ਇਹ ਮੈਂ ਇਸੇ ਕਰਕੇ ਸਾਂਭ ਕੇ ਰੱਖੀਆਂ ਸੀ ਡੈਸ਼ਬੋਰਡ ਦੇ ਵਿੱਚ। ਇੱਥੇ ਜਗਰਾਵਾਂ ਦੇ ਵਿੱਚ ਵੀ ਮੇਰੀ ਗੱਡੀ ਜਿਹੜੀ ਭੰਨੀ ਗਈ ਆ, ਚਾ ਜਾਲੀਆਂ ਲਾ ਕੇ ਮੈਂ ਲੰਘਿਆ। ਇਹਨਾਂ ਨੂੰ ਕੋਆਪਰੇਟ ਕਰਨਾ ਚਾਹੀਦਾ ਸੀ ਕਿ ਨਹੀਂ ਕਰਨਾ ਚਾਹੀਦਾ ਸੀ, ਮੈਨੂੰ ਐਂ ਦੱਸੋ। ਜਦੋਂ ਤਾਂ ਮੈਨੂੰ ਕਰਨਾ ਹੁੰਦਾਗਾ ਨਜ਼ਰਬੰਦ, ਉਦੋਂ ਵੀ ਮਿੰਟੋ ਮਿੰਟ ਆ ਜਾਂਦੇ ਆ ਵੀ ਆ ਜਾ ਭਾਈ, ਨਜ਼ਰਬੰਦ ਕਰ ਦਈਏ, ਥਾਣੇ 'ਚ ਰੱਖ ਲਈਏ, ਸਵੇਰੇ ਸ਼ਾਮ ਮੈਨੂੰ ਉੱਥੇ ਬਿਠਾ ਕੇ ਤੋਰ ਦਿੰਦੇ ਆ, ਠੀਕ ਆ, ਉਦੋਂ ਰਫ਼ਤਾਰ ਯਾਦ ਆ ਜਾਂਦਾ। ਹੁਣ ਇਹਨਾਂ ਨੂੰ ਐਂ ਨਹੀਂ ਦੀਂਦਾ ਮੈਂ ਆਪਦੇ ਘਰ ਲਈ ਤੁਰਿਆ ਫਿਰਦਾ, ਮੈਨੂੰ ਐਂ ਦੱਸ ਦੋ। ਆ ਕੱਲੀ ਕੱਲੀ ਜੇ ਮੇਰੇ ਕੋਲ ਪ੍ਰੂਫ ਨਾ ਹੁੰਦੇ ਫਿਰ ਇਹ ਗੱਲ ਕਰਨ। ਫਿਰ ਇਹਨਾਂ ਨੇ ਕਿਹਾ, ਕਹਿੰਦੇ ਜੀ ਸਾਡੀ ਡਿਊਟੀ ਆ, ਜਿਹੜੇ ਅਫਸਰਾਂ ਦੇ ਕੋਲ ਤੂੰ ਦਰਖਾਸਤਾਂ ਲਿਖਾਈਆਂ ਜਾ ਕੇ ਉਹਨਾਂ ਨਾਲ ਗੱਲ ਕਰ। ਹੁਣ ਉਹਨਾਂ ਨਾਲ ਕੀ ਗੱਲ ਕਰਾਂ ਮੈਂ, ਮੈਨੂੰ ਐਂ ਦੱਸ ਦਿਓ ਤੁਸੀਂ। ਜੇ ਮੇਰਾ ਕਸੂਰ ਆ, ਮੈਂ ਮੰਨ ਲਈ ਗਲਤੀ, ਮੇਰੀ ਗਲਤੀ ਹੈ ਭਾਈ, ਜਾਲੀਆਂ ਲਾਈਆਂ, ਚੱਲ ਮੰਨ ਲਈ, ਚਲਾਨ ਕੱਟਦਾ, ਡਿਊਟੀ ਆ, ਮੰਨ ਲਈ ਗਲਤੀ। ਇਹਨਾਂ ਦੀ ਇਹ ਡਿਊਟੀ ਨਹੀਂ ਬਣਦੀ ਵੀ ਆਮ ਬੰਦੇ ਨੂੰ ਇੰਨੇ ਥ੍ਰੈਟ ਆਉਂਦੇ ਆ, ਜਿਹੜਾ ਬੰਦਾ ਧਮਕੀ ਦਿੰਦਾ ਉਹਨੂੰ ਅਸੀਂ ਫੜੀਏ, ਉਹਦੇ ਖਿਲਾਫ ਕਾਰਵਾਈ ਕਰੀਏ। ਉਹਦੇ ਤੇ ਕਾਰਵਾਈ ਕਿਹਨੇ ਕਰਨੀ ਆ?
ਆਹ ਵੀਡੀਓ ਮੇਰੀ ਮਾਨਯੋਗ ਐਸਐਸਪੀ ਸਾਹਿਬ ਤੱਕ ਵੀ ਜਾਣੀ ਚਾਹੀਦੀ ਹੈ ਜਗਰਾਵਾਂ ਦੇ ਵਿੱਚ। ਮੈਂ ਆਪਦੀ ਗਲਤੀ ਮੰਨਦਾ ਹੀ ਜਾਲੀਆਂ ਲਾਈਆਂ ਨੇ, ਤੇ ਆਪਾਂ ਪ੍ਰਸ਼ਾਸਨ ਆਪਦੀ ਗਲਤੀ ਕਦੋਂ ਮੰਨੂਗਾ? ਦਰਖਾਸਤਾਂ ਮੈਂ ਕਿੰਨਾ ਟਾਈਮ ਮੈਂ ਆਪਦੇ ਝੱਗੇ ਦੇ ਲਾ ਕੇ ਘੁੰਮ ਲੈਣਾ, ਇੱਥੇ ਗੱਡੀ ਦਾ ਇੱਥੇ ਵੀ ਲਵਾ ਲੂੰਗਾ, ਐ ਸਾਰੀਆਂ ਕਰਕੇ ਐ ਕੱਲੀ ਕੱਲੀ ਲਵਾ ਕੇ ਘੁੰਮ ਲਿਆ ਕਰੂੰ। ਫਿਰ ਜਿੱਦੇ ਪੈ ਜਾਂਦਾ ਬੰਦੇ ਦਾ ਭੋਗ ਆ, ਉਹਦੇ ਤੁਸੀਂ ਕਹਿੰਦੇ ਹੋ ਐ ਹੋ ਗਿਆ, ਫਲਾਨਾ ਹੋ ਗਿਆ, ਉਹਦੇ ਪਰਿਵਾਰ ਨੂੰ ਵੀ ਸਿਕਿਉਰਟੀਆਂ ਦੇਣ ਲੱਗ ਜਾਂਦੇ ਹੋ ਤੁਸੀਂ ਉਹਨਾਂ ਦੇ। ਮੈਨੂੰ ਕੋਈ ਚੱਕਰ ਨਹੀਂ ਹੈ, 2000 ਰੁਪਈਆ ਗਾ, 3000, 10,000, 15,000 ਮੈਂ ਭਰਿਆ ਹੂੰ ਚਲਾਨ, ਮੈਨੂੰ ਕੋਈ ਚੱਕਰ ਨਹੀਂ। ਦਿਲ ਤਾਂ ਉਦੋਂ ਦੁਖਦਾ ਜਦੋਂ ਇੰਨੇ ਥ੍ਰੈਟ ਆਏ ਹੁੰਦੇ ਆ, ਪੰਜਾਬ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਮੈਨੂੰ ਹੁਣ ਦੱਸ ਦਿਓ ਤੁਸੀਂ ਕਿਹੜੇ ਖੂਹ 'ਚ ਜਾਈਏ ਅਸੀਂ, ਉਹ ਖੂਹ ਮੈਨੂੰ ਪੱਟ ਕੇ ਦੇ ਦਿਓ, ਮੈਂ ਜਾ ਕੇ ਛਾਲ ਮਾਰ ਦਿੰਦਾ ਉਹ 'ਚ ਜਾ ਕੇ। ਇੰਨਾ ਦੁਖੀ ਹੋ ਕੇ ਮੈਂ ਇਹ ਗੱਲ ਕਹਿ ਰਿਹਾ। ਅਗਲੀ ਗੱਲ ਦੇਖ ਲਿਓ, ਜਿੰਨੇ ਚਲਾਨ ਹੋਣਗੇ ਇੱਥੇ ਇੱਕ ਵੀ ਵੱਡੀ ਗੱਡੀ ਵਾਲਾ ਵੇ ਬੰਦਾ ਰੋਕ ਕੇ ਦਿਖਾ ਦੇਣ। 90% ਮੋਟਰਸਾਈਕਲ ਵਾਲੇ ਦੇ ਚਲਾਨ ਹੋਣਗੇ, ਇੱਥੋਂ ਤੱਕ ਰਿਕਸ਼ੇ ਵਾਲੇ ਦਾ ਵੀ ਕੱਟ ਦੇਣਗੇ। ਇੱਥੇ ਵੱਡੀ ਗੱਡੀ ਕੋਈ ਰੋਕਦੀ ਦਿਖਾ ਦਿਓ। ਲੈ ਆ ਜਾਂਦੀ ਆ ਸਕਾਰਪੀਓ, ਦਿਖਾ ਦੇ ਲੈ, ਆ ਰੋਕੋ ਇਹਨੂੰ, ਲੈ ਉਹ ਜਾਂਦੀ ਆ, ਆ ਫਿਲਮ ਲੱਗੀ ਆ, ਲੈ ਉਹ ਪਿੱਛੇ ਨੰਬਰ ਪਲੇਟ ਵੀ ਹੈ ਨਹੀਂ, ਲੈ ਰੋਕ ਲੈਣ। ਪੈਂਦੇ ਹੀ ਨਹੀਂ ਜਿਗਰਾ, ਪੈਂਦੇ ਹੀ ਨਹੀਂ, ਲੱਤਾਂ ਨਹੀਂ ਭਾਰ ਝੱਲਦੀਆਂ। ਸਾਡੇ ਵਰਗੇ ਬੰਦਿਆਂ ਨੂੰ ਮਿੰਟੇ ਚਲਾਨ ਕੱਟ ਕੇ ਲੋਕ ਪਤਾ ਨਹੀਂ ਕਿਉਂ ਨਹੀਂ ਬੋਲਦੇ। ਸਾਰੇ ਮਰੀਆਂ ਜ਼ਮੀਰਾਂ ਵਾਲੇ ਆ ਜਿੰਨੇ ਇੱਥੇ ਤੁਰੇ ਫਿਰਦੇ ਆ। ਉਹ ਜਾਬੜੀ ਫਿਲਮ, ਨਾ ਸਰਕਾਰੀ ਨੰਬਰ ਪਲੇਟ ਆ, ਨਾ ਉਹ ਤੇ ਕੁਛ ਹੋਰ ਆ, ਉਹ ਫਿਲਮ ਲੱਗੀ ਆ ਸਾਰੀ ਫਿਲਮ, ਇਹਨਾਂ ਨੂੰ ਦਿਸੀ ਨਹੀਂ। ਉਹ ਜਾਬੜੀ ਕੋਲ ਦੀ ਕਾਲੇ ਰੰਗ ਦੀ ਸਕਾਰਪੀਓ ਆਹ ਦਿਸ ਗਈ, ਨਾਲੇ ਬੰਦਾ ਕੋਈ ਚੋਰ ਬੈਠਾ ਇਹ ਚ, ਆਪਦਾ ਘਰ-ਬਾਰ ਛੱਡੀ ਬੈਠਾ, ਸਾਰਾ ਕੁਛ ਛੱਡੀ ਬੈਠਾ ਮੈਂ। ਬਸ ਕੋਈ ਗੱਲ ਨਹੀਂ ਬਾਈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਧੰਨਵਾਦ। ਚਲੇ ਗਏ ਬਸ, ਉਹ ਦਿਖਾ ਦੇ ਹੁਣ ਬਸ, ਬਸ ਚਲੇ ਗਏ, ਬਸ ਠੀਕ ਹੈ, ਧੰਨਵਾਦ ਆ ਇਹਨਾਂ ਦਾ ਵੀ। ਆਪਣਾ ਚਲਾਨ ਕੱਟਣਾ ਸੀ, ਲਾ ਕੇ ਡਿਊਟੀ ਆਪਦੀ ਕਰਕੇ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਵੀ ਸੁੱਤੇ ਰਹੋ ਭਾਈ, ਪੰਜਾਬ ਆਈਂ ਬਚੂਗਾ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.